ਮੁਕਤਸਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਨੇ ਆਨਲਾਈਨ ਖਾਣਾ ਮੰਗਵਾਉਣ ਵਾਲਿਆਂ ਦੀ ਸੁਰੱਖਿਆ ਉੱਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਇੱਕ ਸ਼ਾਕਾਹਾਰੀ ਪਰਿਵਾਰ ਨੂੰ ਸਵਿੱਗੀ ਰਾਹੀਂ ਆਰਡਰ ਕੀਤੇ ਖਾਣੇ ਦੇ ਵਿੱਚੋਂ ਨਾਨ ਵੈਜ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਕਾਫੀ ਵੱਡਾ ਹੰਗਾਮਾ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਮੁਕਤਸਰ ਦੀ ਰਹਿਣ ਵਾਲੀ ਮਮਤਾ ਨੇ ਸਵਿੱਗੀ ਤੋਂ ਆਨਲਾਈਨ ਖਾਣਾ ਆਰਡਰ ਕੀਤਾ ਸੀ। ਉਹਨਾਂ ਨੇ ਆਪਣੇ ਆਰਡਰ ਦੇ ਵਿੱਚ ਆਲੂ ਮਟਰ, ਕੜੀ ਪਕੌੜਾ, ਰੋਟੀਆਂ ਅਤੇ ਰਾਇਤਾ ਮੰਗਵਾਇਆ ਸੀ, ਪਰ ਜਦੋਂ ਖਾਣਾ ਘਰ ਪਹੁੰਚਿਆ ਤਾਂ ਉਹ ਹੈਰਾਨ ਰਹਿ ਗਏ। ਢਾਬੇ ਦੇ ਮਾਲਕ ਵੱਲੋਂ ਗਲਤੀ ਨਾਲ ਸ਼ਾਕਾਹਾਰੀ ਖਾਣੇ ਦੀ ਬਜਾਏ ਉਹਨਾਂ ਨੂੰ ਨਾਨ ਵੈਜ ਭੇਜ ਦਿੱਤਾ ਗਿਆ। ਮਮਤਾ ਨੇ ਤੁਰੰਤ ਇਸ ਗਲਤੀ ਦੀ ਸ਼ਿਕਾਇਤ ਕੀਤੀ ਅਤੇ ਸਪਸ਼ਟ ਕੀਤਾ ਕਿ ਉਹ ਜ਼ਿੰਦਗੀ ਵਿੱਚ ਕਦੇ ਵੀ ਨਾਨ ਵੈਜ ਨਹੀਂ ਖਾਂਦੇ। ਸ਼ੁਰੂਆਤ ਵਿੱਚ ਜਿਸ ਸ਼ੰਕਰ ਢਾਬੇ ਤੋਂ ਇਹ ਆਰਡਰ ਭੇਜਿਆ ਗਿਆ ਸੀ, ਉਸ ਦੇ ਮਾਲਕ ਨੇ ਆਪਣੀ ਗਲਤੀ ਮੰਨਣ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ, ਪਰ ਜਦੋਂ ਮੀਡੀਆ ਦੀ ਟੀਮ ਮੌਕੇ ਉੱਤੇ ਪਹੁੰਚੀ ਅਤੇ ਮਾਮਲੇ ਦੀ ਪੁਸ਼ਟੀ ਹੋਈ ਤਾਂ ਢਾਬਾ ਮਾਲਕ ਨੇ ਆਖਰਕਾਰ ਆਪਣੀ ਗਲਤੀ ਮੰਨ ਲਈ ਅਤੇ ਮਮਤਾ ਤੋਂ ਮਾਫੀ ਮੰਗੀ। ਇਸ ਘਟਨਾ ਤੋਂ ਬਾਅਦ ਮਮਤਾ ਨੇ ਨਾ ਸਿਰਫ ਢਾਬੇ ਦੇ ਮਾਲਕ ਤੋਂ ਇਨਸਾਫ ਮੰਗਿਆ, ਬਲਕਿ ਉਹਨਾਂ ਨੇ ਸਵਿੱਗੀ ਪਲੇਟਫਾਰਮ ਉੱਤੇ ਵੀ ਆਨਲਾਈਨ ਸ਼ਿਕਾਇਤ ਦਰਜ ਕਰਵਾਈ ਹੈ। ਇਹ ਘਟਨਾ ਆਨਲਾਈਨ ਫੂਡ ਡਿਲੀਵਰੀ ਸੇਵਾਵਾਂ ਦੀ ਜ਼ਿੰਮੇਵਾਰੀ ਅਤੇ ਗਾਹਕਾਂ ਦੀਆਂ ਖਾਣ ਪੀਣ ਦੀਆਂ ਤਰਜੀਹਾਂ ਦਾ ਖਿਆਲ ਰੱਖਣ ਦੀ ਲੋੜ ਉੱਤੇ ਵੱਡਾ ਸਵਾਲ ਖੜ੍ਹਾ ਕਰਦੀ ਹੈ।
ਅਸੀਂ ਸ਼ੰਕਰ ਭੋਜਨ ਭੰਡਾਰ ਤੋਂ ਔਡਰ ਕੀਤਾ ਸੀ, ਸਵੀਗੀ ਵਾਲਿਆਂ ਤੋਂ, ਅਤੇ ਅਸੀਂ ਜਿਵੇਂ ਰਾਇਤਾ, ਦਾਲ, ਮਟਰ, ਆਲੂ ਮਟਰ ਦੀ ਸਬਜ਼ੀ ਦਾ ਔਡਰ ਕੀਤਾ ਸੀ ਅਤੇ ਉਹਨਾਂ ਨੇ ਸਾਨੂੰ ਨੋਨ ਵੈਜ ਭੇਜਤਾ।
ਖਾ ਲੈਂਦੇ ਹੋ ਤੁਸੀਂ?
ਨਹੀਂ ਨਹੀਂ, ਅਸੀਂ ਤਾਂ ਨਾਮਦਾਨ ਲਿਆ ਹੋਇਆ, ਅਸੀਂ ਹੱਥ ਵੀ ਨਹੀਂ ਲਗਾਉਂਦੇ ਗੇ। ਈਵਨ ਅਸੀਂ ਕੇਕ, ਪੇਸਟਰੀ ਵੀ ਐਗਲੈਸ ਖਾਂਦੇ ਹਾਂ।
ਤੇ ਇਹ ਸਾਰਾ ਹੀ ਨੋਨ ਵੈਜ ਸੀ ਜਾਂ ਹੋਰ ਵੀ ਕੁਛ ਭੇਜਿਆ?
ਦਾਲ ਸੀ ਨਾਲ ਨੋਨ ਵੈਜ ਦੇ, ਰੋਟੀ ਸੀ ਅਤੇ ਇੱਕ ਨਾਲ ਹੋਰ ਪਤਾ ਨਹੀਂ ਕੀ ਚੀਜ਼ ਸੀ, ਅਸੀਂ ਉਹਨੂੰ ਓਪਨ ਹੀ ਨਹੀਂ ਕੀਤਾ।
ਤੇ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ ਤੁਹਾਡੀ, ਤੁਸੀਂ ਕੰਪਲੇਂਟ ਕਰਨੀ ਚਾਹੀ?
ਉਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਪਹਿਲਾਂ ਕਿਹਾ, ਲੇਕਿਨ ਉਹਨਾਂ ਨੇ ਆਦੀ ਗੱਲ ਨਹੀਂ ਮੰਨੀ। ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ, ਮੁੰਡਿਆਂ ਦੀ ਗਲਤੀ ਆ, ਮੁੰਡੇ ਆਪੇ ਹੀ ਆ ਚੱਕ ਕੇ ਲੈ ਜਾਂਦੇ ਆ, ਅਸੀਂ ਨਹੀਂ ਉਹਨਾਂ ਨੂੰ ਫੜਾਉਂਦੇ ਗੇ। ਜੇ ਜੋ ਵੀ ਪੈਕਿੰਗ ਹੁੰਦੀ ਹੈ ਉਹ ਅਸੀਂ ਕਰਕੇ ਰੱਖ ਦਿੰਦੇ ਅਤੇ ਉਹ ਲੈ ਜਾਂਦੇ ਆ।
ਤੇ ਕੀ ਮੰਗ ਕੀ ਕਰਦੇ ਹੋ ਵੀ ਇਸ ਤਰ੍ਹਾਂ ਦੇ ਨਾਲ ਮੰਨ ਲਓ ਨੋਨ ਵੈਜ ਭੇਜਤਾ ਜਦੋਂ ਤੁਸੀਂ ਖਾਂਦੇ ਨਹੀਂ ਹੈਗੇ ਗੇ, ਕਿਵੇਂ ਦੇਖਦੇ ਹੋ ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਕਹਿੰਦੇ ਹਾਂ ਵੀ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਅਸੀਂ ਉਹਨਾਂ ਨੂੰ ਪਹਿਲਾਂ ਬੜੇ ਪਿਆਰ ਨਾਲ ਕਿਹਾ ਸੀ, ਲੇਕਿਨ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਗੀ। ਉਹ ਕਹਿੰਦੇ ਨਹੀਂ, ਸਾ- ਸਾਡਾ ਇਹਦੇ 'ਚ ਕੋਈ ਕਸੂਰ ਹੈ ਨਹੀਂ, ਕਸੂਰ ਹੀ ਸਾਰਾ ਮੁੰਡਿਆਂ ਦਾ ਹੈਗਾ, ਤੁਸੀਂ ਮੁੰਡਿਆਂ ਨੂੰ ਕਾਲ ਕਰੋ। ਮੁੰਡਿਆਂ ਨੂੰ ਕਾਲ ਕੀਤੀ, ਉਹਨਾਂ ਉਹ ਚੁੱਕਦੇ ਨਹੀਂ ਗੇ।
ਤੇ ਪਹਿਲਾਂ ਵੀ ਆਰਡਰ ਕਰਦੇ ਰਹਿੰਦੇ ਹੋ ਇਸ ਤਰ੍ਹਾਂ ਦੇ ਨਾਲ?
ਇੱਕ ਦਿਨ ਪਹਿਲਾਂ ਵੀ ਔਡਰ ਕੀਤਾ ਸੀ, ਉਦੋਂ ਖਾਣਾ ਸਹੀ ਆਇਆ ਸੀ, ਲੇਕਿਨ ਅੱਜ ਨਹੀਂ ਸਹੀ ਆਇਆ।
ਬੱਸ ਸਟੈਂਡ ਕੋਲ ਮੇਰੀ ਮੈਡੀਸਨ ਦੀ ਸ਼ੋਪ ਹੈ। ਅਸੀਂ ਅੱਜ ਘਰ ਵਿੱਚ ਕੋਈ ਨਾ ਹੋਣ ਕਾਰਨ ਸਵਿਗੀ ਦੇ ਥਰੂ ਸ਼ੰਕਰ ਭੋਜਨ ਢਾਬੇ 'ਤੇ ਕੁਛ ਆ- ਖਾਣ ਪੀਣ ਦਾ ਆਰਡਰ, ਦੋ ਪਲੇਟਾਂ ਆਰਡਰ ਕੀਤੀਆਂ ਸੀ, ਜਿਹਦੇ ਵਿੱਚ ਮਟਰ ਪਨੀਰ, ਸੋਰੀ, ਆਲੂ ਮਟਰ, ਕੜੀ ਅਤੇ ਰਾਇਤਾ ਆਰਡਰ ਕੀਤਾ ਸੀਗਾ, ਜੋ ਮੈਂ ਤੁਹਾਨੂੰ ਸਕਰੀਨਸ਼ੋਟ ਭਿਜਵਾ ਦਿੰਦਾ। ਗੁੜੀਆਂ ਨੇ ਆਰਡਰ ਕੀਤਾ ਸੀਗਾ, ਪਰ ਉਹਨਾਂ ਵੱਲੋਂ ਸਾਨੂੰ ਇੱਕ ਹੈ ਸ਼ਾਇਦ ਕੋਈ ਪਨੀਰ ਦੀ ਸਬਜ਼ੀ ਹੈ, ਇੱਕ ਦਾਲ ਹੈ, ਦਾਲ ਫਰਾਈ ਹੈ ਅਤੇ ਨਾਲ ਕੋਈ ਨੋਨ ਵੈਜ ਹੈ। ਅ, ਅਸੀਂ ਨੋਨ ਵੈਜ ਟੱਚ ਨਹੀਂ, ਸਾਨੂੰ ਇਹ ਨਹੀਂ ਪਤਾ ਵੀ ਕੀ ਹੈ ਉਹਦਾ। ਕੁਛ ਖਾਣ ਲੱਗੇ ਸਾਨੂੰ ਸ਼ੁਰੂ ਤੋਂ ਤਾਂ ਇਹ ਭੁਲੇਖਾ ਲੱਗਿਆ ਕਿ ਪਕੌੜੇ ਹੋਣਗੇ, ਪਰ ਜਦੋਂ ਨੱਪ ਕੇ ਕ- ਦੇਖਿਆ ਵਿੱਚ ਤਾਂ ਵਿੱਚੋਂ ਉਹਦੇ ਵਿੱਚੋਂ ਵੀ ਕੁਝ ਹੋਰ ਤਰ੍ਹਾਂ ਦਾ ਹੀ ਆ ਰਿਹਾ ਸੀ, ਜੋ ਕਿ ਪ- ਸਾਡੇ ਇੱਥੇ ਲੜਕੇ ਕੋਈ ਖਾ ਲੈਂਦੇ ਆ। ਉਹਨਾਂ ਨੂੰ ਪੁੱਛਿਆ, ਉਹਨਾਂ ਨੂੰ ਦੱਸਿਆ ਤਾਂ ਵੀ ਨੋਨ ਵੈਜ ਹੈ।
ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ ਵੀ ਤੁਸੀਂ ਆਰਡਰ ਗਲਤ ਭੇਜਿਆ ਹੈਗਾ, ਨਾਨ ਵੈਜ ਭੇਜਤਾ?
ਹਾਂਜੀ, ਉਹਨਾਂ ਨੇ ਮੈਂ ਫੋਨ ਕੀਤਾ, ਕਹਿੰਦਾ ਸਾਡੀ ਇਹਦੇ 'ਚ ਕੋਈ ਗਲਤੀ ਨਹੀਂ, ਮੁੰਡਿਆਂ ਕੋਲ ਦੋ ਦੋ ਆਰਡਰ ਹੁੰਦੇ ਆ, ਤੁਹਾਨੂੰ ਗਲਤ ਆਰਡਰ ਪਕੜਾ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਦਾ ਫੋਨ ਆਇਆ, ਉਹ ਕਹਿ ਉਹ ਕਹਿ ਰਹੇ ਆ ਕਿ ਕਹਿੰਦੇ ਵੀ ਇਹਦੇ 'ਚ ਸਾਡੇ ਕੋਲ ਪੰਜ ਚਾਰ ਲਿਫਾਫੇ ਹੁੰਦੇ ਆ, ਮੁੰਡੇ ਕੋਈ ਚੁੱਕ ਕੇ ਲੈ ਜਾਂਦੇ ਆ। ਮੈਂ ਉਹਨਾਂ ਤੋਂ ਇੰਨਾ ਵੀ ਪੁੱਛਿਆ ਵੀ ਕਹਿੰਦੇ ਤੁਹਾਡੇ ਜੋ ਪੰਜ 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 ਛੇ ਛੇ ਆਰਡਰ ਇਕੱਠੇ ਆਉਂਦੇ ਆ, ਤੁਹਾਡਾ ਕੋਈ ਟੈਗ ਵਗੈਰਾ ਨਹੀਂ ਲੱਗਿਆ ਹੁੰਦਾ ਇਹਦੇ 'ਤੇ ਵੀ ਜਿਸ ਦੇ ਵਿੱਚ ਵੀ ਹੁੰਦਾ ਹੈ, ਅ, ਵੀ ਅ, ਜਿ- ਜਿਸ ਦੇ ਨਾਲ ਵੀ ਤੋਂ ਪਤਾ ਲੱਗੇ ਕਿਸ ਨੂੰ ਕੀ ਖਾਣਾ ਗਿਆ। ਤੇ ਉਹਨਾਂ ਨੇ ਕਿਹਾ ਕਿਹਾ ਨਹੀਂ ਅ, ਨਹੀਂ, ਅਸੀਂ ਇਸ ਤਰ੍ਹਾਂ ਕੋਈ ਟੈਗ ਨਹੀਂ ਲਗਾਉਂਦੇ। ਇਸ ਦਾ ਮਤਲਬ ਤਾਂ ਮੈਂ ਤੁਹਾਨੂੰ ਜੋ ਪਕੜਾ ਦਾਂਗਾ, ਤੁਸੀਂ ਉਹੀ ਡਿਲੀਵਰ ਕਰੂੰਗਾ ਕਰੋਗੇ ਨਾ? ਜੋ ਮੁੰਡੇ ਫੜਾਓ ਡਿਲੀਵਰ ਕਰਨਗੇ, ਉਹਦੇ 'ਚ ਉਹਦਾ ਤਾਂ ਕੋਈ ਕਸੂਰ ਹੀ ਨਹੀਂਗਾ ਤੇ ਕਸੂਰ ਸਾਰਾ ਉਹ ਹੈ ਤੇ ਸਰ ਸਿੱਟ ਮੁੰਡਿਆਂ ਤੇ ਰਹੇ ਆ।
ਤੇ ਪਹਿਲਾਂ ਵੀ ਆਰਡਰ ਕਰਦੇ ਰਹੇ ਹੋ ਇਹਨਾਂ ਤੋਂ ਜੀ?
ਹਾਂ, ਬੇਟੇ ਅ, ਮੇਰੀ ਬੇਟੀਆਂ ਵਗੈਰਾ ਕਰਦੇ ਰਹਿੰਦੇ ਆਰਡਰ, ਕੋਈ ਨਹੀਂ।
ਤੇ ਇਹ ਹੁਣ ਅ, ਤੁਸੀਂ ਮੰਨ ਲਓ ਕੋਈ ਕੰਪਲੇਂਟ ਹੈਗੀ ਆ, ਕੋਈ ਕੀਤੀ ਹੈਗੀ ਇਹਨਾਂ ਦੇ ਖਿਲਾਫ ਮੰਨ ਲਓ ਸਵੀਗੀ ਤੇ?
ਅਸੀਂ ਇਹਨਾਂ ਸਵਿਗੀ ਤੇ ਕੰਪਲੇਂਟ ਕੀਤੀ ਸੀਗੀ, ਉਹਦੇ ਤੁਹਾਨੂੰ ਸਕਰੀਨਸ਼ੋਟ ਮੈਂ ਸੈਂਡ ਕਰਵਾ ਦਿੰਦਾ। ਉਹਦੇ 'ਚ ਵੀ ਹੈ, ਉਹਦੇ 'ਚ ਜੋ ਹੈਗਾ ਉਹ ਵੀ ਕਹਿੰਦੇ ਵੀ ਅਸੀਂ ਪਾਰਟਨਰ ਨੂੰ ਕਵਾਂਗੇ ਅੱਗੇ ਇਹੋ ਜਿਹੀ ਕੋਈ ਗਲਤੀ ਨਾ ਹੋਵੇ। ਉਹਨਾਂ ਤੋਂ ਸਾਨੂੰ ਕੋਈ ਤਸੱਲੀ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ ਗਾ।
ਕਿਵੇਂ ਦੇਖਦੇ ਹੋ ਕਿ ਤੁਸੀਂ ਉਹਨਾਂ ਨਾਨ ਵੈਜ ਖਾਂਦੇ ਨਹੀਂ ਹੈਗੇ, ਕਿ ਇਸ ਤਰ੍ਹਾਂ ਦੇ ਨਾਲ ਨਾਨ ਵੈਜ ਭੇਜ ਦੇਣਾ, ਕੋਈ ਚੈੱਕ ਨਹੀਂ ਕੀਤਾ ਜਾਣਾ, ਟੈਗ ਨਹੀਂ ਲੱਗਿਆ ਹੋਇਆ?
ਮੇਰਾ ਤੁਹਾਨੂੰ ਇਸੇ ਤੁਹਾਡੇ ਥਰੂ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਨਾ ਕਿ ਇਹਦੇ ਵਿੱਚ ਇਹੀ ਚਾਹੁੰਦਾ ਹੈ ਵੀ ਲੋਕਾਂ ਨੂੰ ਪਤਾ ਲੱਗੇ ਕਿ ਕੀ ਅਣਗਹਿਲੀਆਂ ਕਰ ਰਹੇ ਹੈ, ਵੀ ਜਿਹੜੇ ਬੰਦੇ ਕੋਈ ਪਿਓਰ ਵੈਜੀਟੇਰੀਅਨ ਹੈ, ਨੋਨ ਵੈਜ ਨਹੀਂ ਖਾ ਰਹੇ, ਉਹਨਾਂ ਨੂੰ ਨੋਨ ਵੈਜ ਪਰੋਸਿਆ ਜਾ ਰਿਹਾ। ਅਣਗਹਿਲੀਆਂ ਤਾਂ ਇਹਨਾਂ ਦੁਕਾਨਦਾਰਾਂ ਦੀ ਜਾਂ ਜੋ- ਜੋ ਵੀ ਉਹਨਾਂ ਦੀਆਂ ਏਜੰਸੀਆਂ ਸਵਿਗੀ ਵਗੈਰਾ ਥਰੂ ਆਨਲਾਈਨ ਦਾ ਕੰਮ ਤਾਂ ਕਰ ਲੈਂਦੇ ਆ, ਪਰ ਉਹਦੇ ਵਿੱਚ ਪ੍ਰੋਪਰ ਕਰਦੇ ਹੀ ਨਹੀਂ, ਨਾ ਕੋਈ ਟੈਗ ਨਾ ਕੁਛ ਵੀ। ਇਹ ਤਾਂ ਕੋਈ ਕਿਸੇ ਨੂੰ ਕੁਛ ਵੀ ਪਕੜਾ ਦੇ।
ਤੇ ਇਹਦਾ ਹੁਣ ਅ,
ਹੁਣ ਇਹਦਾ ਮੈਨੂੰ ਫੋਨ ਆ ਰਿਹਾ ਸੀਗਾ ਆ ਰਿਹਾ ਸੀਗਾ ਕਹਿੰਦਾ ਤੁਹਾਨੂੰ ਖਾਣਾ ਭਿਜਵਾ ਦਿੰਦਾ ਮੈਂ, ਹੋਰ ਆਪ ਲੈ ਕੇ ਦੇ- ਆਪ ਦੇ ਜਾਂਦਾ। ਮੈਨੂੰ ਕੀ ਪਤਾ ਉਹ ਮੈਨੂੰ ਕੀ ਦੇ ਕੇ ਜਾਏਗਾ, ਸਹੀ ਦੇ ਕੇ ਜਾਏਗਾ, ਗਲਤ ਦੇ ਕੇ ਜਾਏਗਾ। ਹੁਣ ਤੇ ਮੈਂ ਤਾਂ ਵਿਸ਼ਵਾਸ ਹੀ ਖਤਮ ਕਰ ਹੋ ਗਿਆ ਇਹਦੇ ਤੋਂ।
ਇਹ ਪਤਾ ਢਾਬਾ ਕਿੱਥੇ ਹੈਗਾ ਜੀ ਇਹ?
ਇਹ ਸ਼ਾਇਦ ਮਸੀਤ ਵਾਲੇ ਚੌਂਕ ਕੋਲੇ ਹੈ, ਆਪਣੇ ਬੱਸ ਅ, ਮਸੀਤ ਚੌਂਕ ਦੇ ਕੋਲੇ, ਉੱਥੇ ਦੱਸ ਰਹੇ ਨੇ।
ਹੋਰ ਵੀ ਕੋਈ ਕੰਪਲੇਂਟ ਕਰੋਗੇ, ਕੋਈ ਫੂਡ ਸੇਫਟੀ ਤੇ?
ਹਾਂ, ਮੈਨੂੰ ਇਹ ਫੂਡ ਅਫਸਰ ਮੈਨੂੰ ਕੋਰਟ ਦੇ ਜਿੱਥੇ ਮਰਜ਼ੀ ਜਾਣਾ ਕੋਈ ਮੈਂ ਜਾਵਾਂਗਾ।
ਮੰਗ ਕੀ ਕਰਦੇ ਹੋ ਕਿ ਕਰਦੇ?
ਵੀ ਮੈਨੂੰ ਆਪਾਂ ਚਾਹੁੰਦੇ ਵੀ ਜਿਹੜੇ ਹੈਗੇ ਜੱਗ ਜ਼ਾਹਿਰ ਹੋਣੀ ਚਾਹੀਦੀ ਚੀਜ਼, ਵੀ ਜਿਹੜੀ ਚੀਜ਼ ਜੱਗ- ਹੁਣ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ ਵੀ ਕਿ ਕਿਸ ਤਰ੍ਹਾਂ ਦੀ ਕਰ ਰਹੇ ਹੈ, ਅਣਗਹਿਲੀਆਂ ਕਰ ਰਹੇ ਹੈ।